ਪਿਛਲੇ ਕੁਝ ਦਿਨਾਂ ਤੋਂ ਪੰਜਾਬ ਦੇ ਰਾਜਨੀਤਿਕ ਹਲਕਿਆਂ ਦੇ ਵਿੱਚ ਬੜੀ ਹਲਚਲ ਹੋਈ ਪਈ ਹੈ ਕਿਉਂਕਿ ਮੈਡਮ ਨੂਜੋਤ ਕੌਰ ਸਿੱਧੂ ਨੇ ਬੜੇ ਗੰਭੀਰ ਇਲਜ਼ਾਮ ਜਿਹੜੇ ਐ ਉਹ ਕਾਂਗਰਸ ਪਾਰਟੀ ਦੇ ਉੱਤੇ ਲਗਾਏ ਨੇ ਕਿ ਜੇ ਕਾਂਗਰਸ ਦੇ ਵਿੱਚ ਜਿਹੜਾ ਹੈਗਾ ਮੁੱਖ ਮੰਤਰੀ ਦਾ ਚਿਹਰਾ ਬੰਨਣਾ ਹੋਵੇ ਤਾਂ 500 ਕਰੋੜ ਰੁਪਏ ਲੱਗਦਾ ਹੈ ਔਰ ਇਵਨ ਟਿਕਟਾਂ ਵੀ 5-5 ਕਰੋੜ ਰੁਪਏ ਦੇ ਵੇਚੀਆਂ ਜਾਂਦੀਆਂ ਨੇ ਔਰ ਲੱਗੇ ਹੱਥ ਪੰਜਾਬ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਜੀ ਨੇ ਵੀ ਕਹਿਤਾ ਕਿ ਜਦੋਂ ਚਰਨਜੀਤ ਚੰਨੀ ਜੀ ਮੁੱਖ ਮੰਤਰੀ ਬਣੇ ਸੀ ਉਹਨਾਂ ਦੇ ਕਿਸੇ ਖਾਸ ਬੰਦੇ ਨੇ ਉਹਨਾਂ ਨੂੰ ਦੱਸਿਆ ਸੀ ਕਿ ਉਹਨਾਂ ਨੇ ਵੀ 350 ਕਰੋੜ ਰੁਪਏ ਦਿੱਤਾ ਸੀ ਇਲਜ਼ਾਮ ਬੜੇ ਗੰਭੀਰ ਨੇ ਔਰ ਪੰਜਾਬ ਦੇ ਭਵਿੱਖ ਨਾਲ ਜੁੜੇ ਹੋਏ ਨੇ ਪਰ ਬੜੀ ਹੈਰਾਨੀ ਵੀ ਹੁੰਦੀ ਆ ਕਿ ਇਸ ਬਿਆਨ ਦੇ ਉੱਤੇ ਚਰਨਜੀਤ ਚੰਨੀ ਜੀ ਬਿਲਕੁਲ ਚੁੱਪ ਨੇ ਅੱਜ ਪੰਜਾਬ ਪੁੱਛ ਰਿਹਾ ਚੰਨੀ ਜੀ ਚੰਨੀ ਜੀ ਤੋਂ ਕਿ ਜੇਕਰ ਇਹ ਇਲਜ਼ਾਮ ਝੂਠੇ ਨੇ ਤਾਂ ਤੁਸੀਂ ਖੁੱਲ ਕੇ ਸਾਹਮਣੇ ਕਿਉਂ ਨਹੀਂ ਆਉਂਦੇ ਕਿਉਂ ਨਹੀਂ ਕਹਿੰਦੇ ਕਿ ਇਲਜ਼ਾਮ ਬੇਬੁਨਿਆਦ ਨੇ ਔਰ ਜੇ ਇਹ ਇਲਜ਼ਾਮ ਸੱਚ ਨੇ ਤਾਂ ਇਹ ਵੀ ਦੱਸੋ ਕਿ ਤੁਸੀਂ ਪੰਜਾਬ ਨੂੰ ਧੋਖਾ ਕਿਉਂ ਦਿੱਤਾ ਔਰ ਦੂਸਰੇ ਵੱਨੇ ਨਵਜੋਤ ਕੌਰ ਸਿੱਧੂ ਮੈਡਮ ਨੇ ਪ੍ਰਤਾਪ ਸਿੰਘ ਬਾਜਵਾ ਦੇ ਉੱਤੇ ਵੀ ਇਲਜ਼ਾਮ ਲਗਾਏ ਨੇ ਔਰ ਬੜੀ ਹੈਰਾਨਗੀ ਹੈ ਪੰਜਾਬ ਕਾਂਗਰਸ ਦਾ ਐਡਾ ਵੱਡਾ ਚਿਹਰਾ ਔਰ ਵਿਧਾਨ ਸਭਾ ਦੇ ਵਿੱਚ ਲੀਡਰ ਆਫ اپੋਜੀਸ਼ਨ ਇੱਕ ਸ਼ਬਦ ਵੀ ਇਸ ਮੁੱਦੇ ਦੇ ਉੱਤੇ ਨਹੀਂ ਬੋਲਿਆ ਉਹਨਾਂ ਦੀ ਚੁੱਪੀ ਵੀ ਕਿੰਨਾ ਕੀਤੇ ਕੁਝ ਸੰਕੇਤ ਦੇ ਰਹੀ ਹੈਗੀ ਪੰਜਾਬ ਨੂੰ ਨਾਟਕ ਨਹੀਂ ਚਾਹੀਦੇ ਪੰਜਾਬ ਨੂੰ ਧੋਖੇਬਾਜ਼ੀ ਨਹੀਂ ਚਾਹੀਦੀ ਪੰਜਾਬ ਨੂੰ ਡੀਲ ਨਹੀਂ ਚਾਹੀਦੀ ਪੰਜਾਬ ਨੂੰ ਚਾਹੀਦੀ ਸੱਚਾਈ ਪੰਜਾਬ ਨੂੰ ਚਾਹੀਦੀ ਪਾਕਿਸਤਾਨ ਸੋ ਮੈਂ ਇਸ ਵੀਡੀਓ ਦੁਆਰਾ ਇੱਕ ਵਾਰੀ ਫੇਰ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਮਾਨਯੋਗ ਚਰਨਜੀਤ ਚੰਨੀ ਜੀ ਨੂੰ ਸਵਾਲ ਕਰਦਾ ਕਿ ਜੋ ਇਲਜ਼ਾਮ ਤੁਹਾਡੇ ਤੇ ਲੱਗੇ ਨੇ ਤੁਸੀਂ ਉਸ ਦੇ ਉੱਤੇ ਅੱਗੇ ਆ ਕੇ ਸਪਸ਼ਟੀਕਰਨ ਦਿਓ ਪਰ ਪ੍ਰਤਾਪ ਸਿੰਘ ਬਾਜਵਾ ਜੀ ਨੂੰ ਵੀ ਇਸ ਮੁੱਦੇ ਦੇ ਉੱਤੇ ਜ਼ਰੂਰ ਬੋਲਣਾ ਚਾਹੀਦਾ